ਹਾਂਜੀ, ਕੀ ਹਾਲ ਚਾਲ ਜੀ ਸਾਰੇ ਵੀਰਾਂ ਦਾ? ਅੱਜ ਮੈਂ ਤੁਹਾਡੇ ਨਾਲ ਪੋਲਟਰੀ ਫਾਰਮ ਬਾਰੇ ਫਿਰ ਕੁਝ ਗੱਲਾਂ ਕਰਦਾ। ਆਪਣੀਆਂ ਕੰਮ ਦੀਆਂ ਵੀਡੀਓ ਹੋਣ ਕਰਕੇ ਗੱਲ ਥੋੜ੍ਹੀ ਲੰਮੀ ਹੋ ਜਾਂਦੀ ਆ ਤੇ ਸਾਰੀ ਵੀਡੀਓ ਵੇਖਿਆ ਕਰੋ। ਮੈਂ ਤੁਹਾਡੇ ਕਰਕੇ ਵੀਡੀਓ ਬਣਾਉਂਦਾ ਫਾਰਮ ਦੀਆਂ। ਜੇ ਤੁਸੀਂ ਨਹੀਂ ਵੇਖਣੀਆਂ ਤੇ ਮੇਰੀਆਂ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕੰਮ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਕਰਕੇ ਵੀਡੀਓ ਬਣਾਉਂਦਾ ਆ। ਜਾਂ ਕੋਈ ਦਵਾਈ ਪਾਉਣੀ ਹੁੰਦੀ ਆ, ਪਹਿਲਾਂ ਵੀਡੀਓ ਬਣਾਈ ਦੀ ਆ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ, ਕੰਮ ਵਿੱਚੋਂ ਟਾਈਮ ਕੱਢ ਕੇ। ਤੇ ਪਹਿਲਾਂ ਤਾਂ ਮੇਰੀ ਅੱਜ ਇਹੋ ਹੀ ਬੇਨਤੀ ਆ ਕਿ ਸਾਰੇ ਭਰਾ ਮੇਰਾ ਸਾਥ ਜ਼ਰੂਰ ਦਿਓ, ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਤੇ ਮੈਂ ਹੁਣ ਅੱਜ ਪੋਲਟਰੀ ਫਾਰਮ ਬਾਰੇ ਕੁਝ ਗੱਲਾਂ ਕਰਦਾ ਤੁਹਾਡੇ ਨਾਲ। ਤੁਸੀਂ ਵੇਖ ਸਕਦੇ ਜੇ, ਅੱਜ ਆਪਣਾ ਬੱਚਾ 4 ਦਿਨ ਦਾ ਹੋ ਗਿਆ। ਤੁਸੀਂ ਬੱਚੇ ਦੀ ਗਰੋਥ ਚੈੱਕ ਕਰੋ, ਬਹੁਤ ਵਧੀਆ ਆ, ਰੋਸ ਬਰੀਡ ਆ ਬੱਚੇ ਦੀ। ਤੇ ਅੱਜ 50 ਗ੍ਰਾਮ ਦਾ ਬੱਚਾ ਹੋ ਗਿਆ ਆਪਣੇ ਕੋਲ, 30 ਕੁ ਗ੍ਰਾਮ ਦਾ ਬੱਚਾ ਆਪਣੇ ਕੋਲ ਆਇਆ ਸੀ। ਤੇ ਹੁਣ ਆਪਾਂ ਰਾਤ ਦੇ ਟਾਈਮ ਇਹਨਾਂ ਡਰਿੰਕਰਾਂ ਦੇ ਵਿੱਚ ਐਨਰੋ BH ਦਵਾਈ ਪਾ ਦਈਦੀ ਆ ਤੇ ਦਿਨ ਦੇ ਟਾਈਮ ਆਪਾਂ ਇਹਨਾਂ 'ਚ ਨਾਰਮਲ ਪਾਣੀ ਪਾ ਦਈਦਾ। ਆਹ ਆਪਣੇ ਆਟੋਮੈਟਿਕ ਡਰਿੰਕਰ ਆ ਤੇ ਆਹ ਵਾਲੇ ਡਰਿੰਕਰ ਆਪਾਂ 8-9 ਦਿਨ ਤੇ ਚੁੱਕ ਦੇਵਾਂਗੇ। ਜਿਸ ਦਿਨ ਆਪਣਾ ਬੱਚਾ ਉਹ ਸਾਰੇ ਫਾਰਮ ਵਿੱਚ ਗਿਆ ਚਲਾ, ਉਸ ਦਿਨ ਆਪਾਂ ਛੋਟੇ ਡਰਿੰਕਰ ਚੁੱਕ ਦੇਵਾਂਗੇ, ਫਿਰ ਆਪਾਂ ਆਟੋਮੈਟਿਕ ਡਰਿੰਕਰ ਹੀ ਲੱਗੇ ਰਹਿਣ ਦੇਵਾਂਗੇ। ਫੀਡਰ ਆਪਾਂ 16-17 ਦਿਨ ਤੇ ਚੁੱਕਾਂਗੇ ਕਿ ਬੱਚਾ ਐਵਰੇਜ ਵਧੀਆ ਲਈ ਜਾਵੇ। ਐਨਰੋ BH ਦਵਾਈ ਆਪਾਂ 3 ਦਿਨ ਪਾਉਣੀ ਹੁੰਦੀ ਆ ਬੱਚੇ ਨੂੰ। ਰਾਤ ਨੂੰ ਆਪਾਂ 2 ਦਿਨ ਪਾ ਦਿੱਤੀ ਆ ਤੇ ਅੱਜ ਤੀਸਰਾ ਦਿਨ ਆ ਦਵਾਈ ਪਾਉਣ ਦਾ, ਉਹ ਆਪਾਂ ਰਾਤ ਨੂੰ ਪਾਵਾਂਗੇ। ਵੀਡੀਓ ਸਾਰੇ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਹੁਣ ਆਪਾਂ ਜਾਂ ਬੱਚੇ ਦੇ ਟੈਂਪਰੇਚਰ ਬਾਰੇ ਗੱਲ ਕਰੀਏ, ਤੁਸੀਂ ਵੇਖ ਸਕਦੇ ਜੇ ਅੱਜ ਆਪਣਾ ਬੱਚਾ 4 ਦਿਨ ਦਾ ਹੋ ਗਿਆ ਆ ਤੇ ਗਰਮੀ ਬਹੁਤ ਜ਼ਿਆਦੀ ਆ, ਟੈਂਪਰੇਚਰ ਵੱਧ ਜਾਂਦਾ। ਤੇ ਹੁਣ ਆਪਾਂ ਸਾਰੀਆਂ ਤਰਪਾਲਾਂ ਖੋਲ੍ਹੀਆਂ ਹੋਈਆਂ ਇੱਧਰ ਦੀਆਂ ਤੇ ਆਪਾਂ ਪੱਖੇ ਬਾਹਰ ਨੂੰ ਕੱਢ ਕੇ ਲਾਏ ਹੋਏ ਆ ਬੱਚੇ ਦੇ ਕਿ ਸਾਰੀ ਗੈਸ ਟੈਂਪਰੇਚਰ ਡਾਊਨ ਹੋਵੇ ਫਾਰਮ ਦਾ। ਦਿਨ ਦਾ ਰਾਤ ਦਾ ਟੈਂਪਰੇਚਰ ਇੱਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਦੇ ਨਾਲ ਬੱਚੇ ਦਾ ਸਰਦ ਗਰਮ ਨਹੀਂ ਹੁੰਦਾ ਤੇ ਬੱਚਾ ਆਪਣਾ ਬਿਮਾਰ ਨਹੀਂ ਹੁੰਦਾ। ਤੇ ਕਿਸੇ ਵੀਰ ਨੂੰ ਗੱਲ ਦੀ ਸਮਝ ਨਾ ਲੱਗੀ ਹੋਵੇ ਤੇ ਮੇਰੇ ਨਾਲ ਮੈਸੇਜ ਕਰਕੇ ਮੇਰਾ ਨੰਬਰ ਲੈ ਸਕਦਾ, ਮੈਂ ਭਰਾਵਾਂ ਨੂੰ ਜ਼ਰੂਰ ਦੱਸੂੰਗਾ। ਪੋਲਟਰੀ ਫਾਰਮ ਵਿੱਚ ਫਾਇਦਾ ਹੈਗਾ ਜਾਂ ਨਹੀਂ ਹੈਗਾ, ਮੈਨੂੰ ਜੋ ਬਚਦਾ ਆ ਮੈਂ ਉਹ ਹੀ ਦੱਸਾਂਗਾ। ਮੈਂ ਆਪਦੇ ਕੋਲੋਂ ਕਦੇ ਵੀ ਗੱਲ ਬਣਾ ਕੇ ਨਹੀਂ ਦੱਸੀ। ਜਾਂ ਮੈਂ ਬੱਚੇ ਨੂੰ ਕੁਝ ਪਾਉਣਾ, ਪਹਿਲਾਂ ਮੈਂ ਆਪਦੇ ਫਾਰਮ 'ਤੇ ਪਾ ਕੇ ਫਿਰ ਮੈਂ ਅੱਗੇ ਵੀਡੀਓ ਬਣਾਉਂਦਾ ਆ। ਤੇ ਸੋ ਮੇਰੀ ਅੱਜ ਇਹੋ ਹੀ ਬੇਨਤੀ ਆ ਕਿ ਮੇਰੇ ਸਾਰੇ ਭਰਾ ਸਾਥ ਜ਼ਰੂਰ ਦਿਓ, ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਜੀ।